ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ਜੀ ਦੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਖਾਲਸਾ ਜੀ ਬੇਅੰਤ ਸੰਗਤਾਂ ਤੇ ਕਿਰਪਾ ਹੋ ਰਹੀ ਏ, ਬਹੁਤ ਸੰਗਤਾਂ ਦਾ ਭਲਾ ਹੋ ਰਿਹਾ ਹੈ, ਕਈ ਸੰਗਤਾਂ ਦੇ ਦੁੱਖ ਦੂਰ ਹੋ ਰਹੇ ਨੇ, ਕਈਆਂ ਦੇ ਘਰ ਦੇ ਵਿੱਚ ਬਰਕਤ ਪੈ ਰਹੀ ਏ ਖਾਲਸਾ ਜੀ, ਗਰੀਬੀ ਦੂਰ ਹੋ ਰਹੀ ਏ, ਸਿਰ ਤੇ ਚੜ੍ਹਿਆ ਕਰਜ਼ਾ ਦੂਰ ਹੋ ਰਿਹਾ ਹੈ। ਕਿਉਂਕਿ ਖਾਲਸਾ ਜੀ ਗੁਰਬਾਣੀ ਦੇ ਵਿੱਚ ਤਾਕਤ ਹੀ ਇੰਨੀ ਏ ਕਿ ਜਦੋਂ ਆਪਾਂ ਗੁਰੂ ਦੇ ਨਾਲ ਜੁੜ ਜਾਂਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਫਿਰ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਏ, ਪਰਮਾਤਮਾ ਦੀ ਕਿਰਪਾ ਰਹਿੰਦੀ ਏ ਆਪਣੇ ਘਰ ਪਰਿਵਾਰ ਤੇ, ਤੇ ਆਪਣੇ ਘਰ ਦੇ ਵਿੱਚ ਜੋ ਮਾੜੀਆਂ ਰੂਹਾਂ ਨੇ ਉਹ ਵੀ ਅੱਗੇ ਲੱਗ ਕੇ ਭੱਜ ਜਾਂਦੀਆਂ ਨੇ। ਕਿਉਂਕਿ ਗੁਰਬਾਣੀ ਦਾ ਜਦੋਂ ਆਪਾਂ ਜਾਪ ਕਰਦੇ ਹਾਂ, ਜੇ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੁੰਦੀ ਏ ਤੇ ਆਪਣੇ ਘਰ ਦੇ ਵਿੱਚ ਜੋ ਵੀ ਇਹ ਸਭ ਚੀਜ਼ਾਂ ਨੇ ਉਹ ਅੱਗੇ ਲੱਗ ਕੇ ਭੱਜ ਜਾਂਦੀਆਂ ਨੇ। ਗੁਰਬਾਣੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਦੀ ਬਾਣੀ ਦੇ ਵਿੱਚ ਤਾਕਤ ਹੀ ਇੰਨੀ ਏ ਖਾਲਸਾ ਜੀ। ਪਰ ਫਿਰ ਵੀ ਖਾਲਸਾ ਜੀ ਕਈ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਵੀ ਇਹ ਗੱਲ ਕਹਿ ਦਿੰਦੇ ਨੇ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਦੇ ਦੁੱਖ ਵੀ ਦੂਰ ਹੋਏ ਨੇ, ਕਦੇ ਸਾਡੀ ਗਰੀਬੀ ਵੀ ਦੂਰ ਹੋਈ ਏ, ਕਦੇ ਘਰ ਦੇ ਵਿੱਚ ਬਰਕਤ ਵੀ ਪੈ ਸਕਦੀ ਏ। ਵੀ ਇਹ ਸਭ ਚੀਜ਼ਾਂ ਨੇ ਜੋ ਫਾਲਤੂ ਨੇ। ਜੋ ਖਾਲਸਾ ਜੀ ਤੁਸੀਂ ਸੋਚ ਕੇ ਦੇਖੋ, ਗੁਰੂ ਦੀ ਬਾਣੀ ਨੂੰ, ਗੁਰਬਾਣੀ ਨੂੰ, ਮਹਾਰਾਜ ਸੱਚੇ ਪਾਤਸ਼ਾਹ ਦੀ ਜੋ ਕਿ ਬੇਅੰਤ ਕਿਰਪਾ ਸੰਗਤਾਂ ਤੇ ਹੁੰਦੀ ਏ ਗੁਰਬਾਣੀ ਦੇ ਜਾਪ ਕਰਨ ਦੇ ਨਾਲ, ਤਾਂ ਖਾਲਸਾ ਜੀ ਜਿਹੜਾ ਬੰਦਾ ਗੁਰਬਾਣੀ ਨੂੰ ਹੀ ਇਹ ਸਭ ਬੋਲਦਾ ਏ ਤੇ ਉਹ ਕਿੰਨੀ ਮੰਦਬੁੱਧੀ ਉਹਦੀ ਹਾਲਤ ਹੋਵੇਗੀ, ਕਿਸ ਤਰ੍ਹਾਂ ਦਾ ਉਹਦੇ ਤੇ ਇਸ ਚੀਜ਼ ਦਾ ਪ੍ਰਭਾਵ ਪੈਂਦਾ ਹੋਵੇਗਾ। ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਮੰਨਦਾ ਨਹੀਂ, ਪਰਮਾਤਮਾ ਨੂੰ ਮੰਨਦਾ ਨਹੀਂ, ਆਪ ਖੁਦ ਹੀ ਆਪਦੇ ਫੈਸਲੇ ਤੇ ਆਪ ਹੀ ਰੱਬ ਬਣਿਆ ਬੈਠਾ ਹੋਵੇ, ਫਿਰ ਉਹਦੇ ਤੇ ਤਾਂ ਖਾਲਸਾ ਜੀ ਕਦੇ ਭੁੱਲ ਕੇ ਵੀ ਕਿਰਪਾ ਨਹੀਂ ਹੋ ਸਕਦੀ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਖਾਲਸਾ ਜੀ ਤੇ ਉਹਨਾਂ ਦੀ ਕਿਰਪਾ ਤੋਂ ਬਿਨਾਂ ਆਪਾਂ ਕੱਖਾਂ ਵਰਗੇ ਹਾਂ। ਬੇਸ਼ੱਕ ਆਪਣੇ ਕੋਲ ਸਭ ਕੁਝ ਹੋਵੇ, ਪਰ ਆਪਣੇ ਕੋਲ ਜਿੰਨਾ ਟਾਈਮ ਆਪਣੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ ਖਾਲਸਾ ਜੀ, ਓਨਾ ਟਾਈਮ ਆਪਾਂ ਕੱਖਾਂ ਵਰਗੇ ਹੀ ਹਾਂ। ਬੇਸ਼ੱਕ ਆਪਣੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ, ਸਭ ਕੁਛ ਏ, ਪਰ ਵਾਹਿਗੁਰੂ ਦੀ ਕਿਰਪਾ ਹੋਣੀ ਆਪਣੇ ਘਰ ਪਰਿਵਾਰ ਤੇ ਬੇਅੰਤ ਜ਼ਰੂਰੀ ਏ।
ਇੱਕ ਗੱਲ ਖਾਲਸਾ ਜੀ, ਜਦੋਂ ਆਪਾਂ ਚੰਗੀ ਸੰਗਤ ਕਰਾਂਗੇ ਤੇ ਆਪਣੇ ਤੇ ਪ੍ਰਭਾਵ ਵੀ ਚੰਗਾ ਹੀ ਪਵੇਗਾ। ਜਦੋਂ ਆਪਾਂ ਮਾੜੀ ਸੰਗਤ ਕਰਾਂਗੇ ਤੇ ਆਪਣੇ ਤੇ ਪ੍ਰਭਾਵ ਵੀ, ਅਸਰ ਵੀ ਉਸੇ ਤਰ੍ਹਾਂ ਦਾ ਮਾੜਾ ਹੀ ਪਵੇਗਾ। ਜੇ ਆਪਾਂ ਘਰ ਦੇ ਵਿੱਚ ਆਪਾਂ ਪਾਠ ਕਰਦੇ ਹਾਂ, ਆਪਣੇ ਕੋਲ ਜਾਣ ਦਾ ਸਮਾਂ ਨਹੀਂ ਹੁੰਦਾ ਸ਼ਹੀਦਾਂ ਸਾਹਿਬ ਜਾਂ ਗੁਰਦੁਆਰਾ ਸਾਹਿਬ, ਤਾਂ ਆਪਣੀ ਮਜਬੂਰੀ ਹੈ ਜੋ ਪਰਮਾਤਮਾ ਵੀ ਜਾਣਦੇ ਨੇ ਕਿ ਆਪਾਂ ਜਿਸ ਮਜਬੂਰੀ ਦੇ ਕਰਕੇ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ ਜਾਂ ਗੁਰਦੁਆਰਾ ਸਾਹਿਬ ਜਾ ਕੇ ਪਾਠ ਨਹੀਂ ਕਰ ਸਕਦੇ, ਸੇਵਾ ਨਹੀਂ ਕਰ ਸਕਦੇ। ਪਰ ਜੋ ਸੰਗਤਾਂ ਸ਼ਹੀਦਾਂ ਸਾਹਿਬ ਜਾ ਕੇ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਸਿਮਰਨ ਕਰਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ, ਤਾਂ ਦੇਖੋ ਖਾਲਸਾ ਜੀ, ਅਨੇਕਾਂ ਉੱਥੇ ਇੰਨੀਆਂ ਸੰਗਤਾਂ, ਇੰਨੀ ਸੰਗਤ ਹੁੰਦੀ ਹੈ ਨਾ ਖਾਲਸਾ ਜੀ। ਤੇ ਇੰਨੀ ਸੰਗਤ ਜਦੋਂ ਆਪਾਂ, ਇੱਕ ਤਾਂ ਖਾਲਸਾ ਜੀ ਜਦੋਂ ਆਪਾਂ ਚੁਪਹਿਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਆਪਾਂ ਚੰਗੀ ਸੰਗਤ ਕਰਦੇ ਹਾਂ, ਆਪਾਂ ਮਾੜੇ ਰਸਤੇ ਤੋਂ ਹਟਦੇ ਹਾਂ, ਚੰਗੀ ਸੰਗਤ ਦੇ ਵੱਲ ਆਪਣੀ ਖਿੱਚ ਹੁੰਦੀ ਹੈ, ਆਪਾਂ ਚੰਗੀ ਸੰਗਤ 'ਚ ਜਾਂਦੇ ਹਾਂ ਤੇ ਆਪਾਂ ਅੱਗੇ ਆਉਣ ਵਾਲਾ ਜੋ ਆਪਣਾ ਟਾਈਮ ਹੈ ਉਹ ਆਪਣੇ ਆਪ ਹੀ ਚੰਗੇ ਕੰਮਾਂ ਨੂੰ ਮਨ ਕਰੇਗਾ, ਵੀ ਚੰਗੇ ਕਰਮ ਕਰਨ ਨੂੰ ਜੀ ਕਰੇਗਾ, ਵੀ ਆਪਾਂ ਆਹ ਵੀ ਕੰਮ ਚੰਗਾ ਕਰੀਏ ਤਾਂ ਕਿ ਕਿਸੇ ਦਾ ਦਿਲ ਨਾ ਦੁਖੇ, ਕਿਸੇ ਦੇ ਨਾਲ ਮਾੜਾ ਨਾ ਕਰੀਏ। ਜੇ ਆਪਾਂ ਰਹਾਂਗੇ ਉਸ ਤਰ੍ਹਾਂ ਦੇ ਬੰਦਿਆਂ ਦੇ ਨਾਲ, ਉਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿਨ੍ਹਾਂ ਨੇ ਹਰ ਸਮੇਂ ਮਾੜਾ ਹੀ ਕੰਮ ਕਰਨਾ ਹੋਵੇ, ਕਦੇ ਰੱਬ ਨੂੰ ਯਾਦ ਹੀ ਨਾ ਕੀਤਾ ਹੋਵੇ, ਕਦੇ ਸਤਿਨਾਮ ਵਾਹਿਗੁਰੂ ਦਾ ਜਾਪ ਤੱਕ ਵੀ ਨਾ ਕੀਤਾ ਹੋਵੇ, ਫਿਰ ਆਪਾਂ ਨੂੰ ਉਸੇ ਹੀ ਸੰਗਤ ਦੀ ਰੰਗਤ ਹੋਵੇਗੀ ਖਾਲਸਾ ਜੀ, ਤਾਂ ਆਪਾਂ ਵੀ ਹੀ ਜਾਣਦੇ ਹਾਂ। ਤਾਂ ਤੁਸੀਂ ਖਾਲਸਾ ਜੀ ਆਪਣੇ ਘਰ ਦੇ ਵਿੱਚ ਤੇ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਗੁਰਬਾਣੀ ਦੇ ਨਾਲ ਜ਼ਰੂਰ ਜੋੜਨਾ ਸ਼ੁਰੂ ਕਰੋ, ਕਿਉਂਕਿ ਜੋ ਅੱਜ ਦਾ ਸਮਾਂ ਹੈ ਖਾਲਸਾ ਜੀ, ਆਪਾਂ ਦੇਖਦੇ ਹਾਂ ਕਿ ਬਹੁਤ ਗਲਤ ਰਸਤਿਆਂ ਤੇ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਜਾ ਰਹੀ ਹੈ। ਖਾਸ ਕਰਕੇ ਤਾਂ ਅੱਜ ਕੱਲ੍ਹ ਜੋ ਨਸ਼ਿਆਂ ਤੇ, ਦਾਰੂ ਤੇ ਇਹ ਸਭ ਗਲਤ ਰਸਤਿਆਂ ਤੇ ਚੱਲ ਰਹੀ ਹੈ। ਜੇ ਆਪਾਂ ਛੋਟੇ ਹੁੰਦਿਆਂ ਤੋਂ ਹੀ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਾਂਗੇ, ਗੁਰੂ ਵਾਲੇ ਬਣਾਵਾਂਗੇ, ਸਿੱਖ ਇਤਿਹਾਸ ਦੇ ਬਾਰੇ, ਗੁਰੂ ਸਾਹਿਬਾਨਾਂ ਦੇ ਬਾਰੇ ਆਪਾਂ ਉਹਨਾਂ ਨੂੰ ਰੋਜ਼ ਦੱਸਿਆ ਕਰਾਂਗੇ, ਤਾਂ ਉਹ ਅੱਗੇ ਆਉਣ ਵਾਲੇ ਆਪਣੇ ਫਿਊਚਰ ਦੇ ਵਿੱਚ ਵੀ ਮਾੜੇ ਰਾਹ ਤੇ ਨਹੀਂ ਚੱਲਣਗੇ ਤੇ ਜਿਸ ਦੇ ਨਾਲ ਆਪਣੇ ਘਰ ਦੇ ਵਿੱਚ ਵੀ ਦੁੱਖ ਕਲੇਸ਼ ਨਹੀਂ ਆਵੇਗਾ, ਆਪਣੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ ਤੇ ਪਰਮਾਤਮਾ ਦੀ ਆਪਣੇ ਘਰ ਪਰਿਵਾਰ ਤੇ ਕਿਰਪਾ ਵੀ ਬਹੁਤ ਬਣੀ ਰਹੇਗੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਖਾਲਸਾ ਜੀ ਆਪਣੇ ਲਈ ਬਹੁਤ ਵਧੀਆ ਏ। ਤੇ ਇੱਕ ਕੀ ਹੁੰਦਾ ਵੀ ਆਪਣੇ ਤੇ ਕਿਰਪਾ ਵੀ ਬਣੀ ਹੁੰਦੀ ਏ ਮਹਾਰਾਜ ਦੀ, ਦੂਜਾ ਆਪਾਂ ਚੰਗੇ ਪਾਸੇ ਵੀ ਲੱਗੇ ਹੁੰਨੇ ਆ। ਜੇ ਆਪਣੇ ਘਰ ਦੇ ਵਿੱਚੋਂ ਕੋਈ ਇੱਕ ਵੀ ਫੈਮਿਲੀ ਦਾ ਮੈਂਬਰ ਗਲਤ ਰਸਤੇ ਤੇ ਹੋਵੇ ਤੇ ਸਾਰਾ ਪਰਿਵਾਰ ਟੈਨਸ਼ਨ ਦੇ ਵਿੱਚ ਹੁੰਦਾ ਹੈ, ਜਿਸ ਕਰਕੇ ਆਪਣੇ ਘਰ ਦੇ ਵਿੱਚ ਕਲੇਸ਼ ਬਹੁਤ ਹੁੰਦਾ ਹੈ। ਫਿਰ ਆਪਾਂ ਇਹ ਨਹੀਂ ਸੋਚਦੇ ਕਿ ਆਪਣੀ ਗਲਤੀ ਦੀ ਵਜ੍ਹਾ ਦੇ ਕਰਕੇ ਕਲੇਸ਼ ਹੋ ਰਿਹਾ, ਫਿਰ ਆਪਾਂ ਉਲਟ ਰਸਤੇ ਤੇ ਚੱਲਦੇ ਹਾਂ ਕਿ ਸਾਡੇ ਤੇ ਕਿਸੇ ਨਾ ਕਿਸੇ ਨੇ ਕੁਛ ਕਰ ਦਿੱਤਾ ਜਿਹਦੇ ਕਰਕੇ ਸਾਡੇ ਘਰ ਦੇ ਵਿੱਚ ਕਲੇਸ਼ ਵੱਧ ਗਿਆ। ਪਰ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਖਾਲਸਾ ਜੀ ਵੀ ਕੁਛ ਕਿਸੇ ਦਾ ਕੀਤਾ ਕਰਾਇਆ ਹੁੰਦਾ ਜਾਂ ਕੁਛ ਹੁੰਦਾ, ਕਿਉਂਕਿ ਇੱਕ ਆਮ ਇਨਸਾਨ ਦੂਜੇ ਇਨਸਾਨ ਦਾ ਕੁਛ ਨਹੀਂ ਵਿਗਾੜ ਸਕਦਾ ਗਾ। ਇਹ ਆਪਣੇ ਮਨਾਂ ਦੇ ਵਹਿਮ ਹੁੰਦੇ ਨੇ। ਇਸੇ ਕਰਕੇ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਜੋੜੋ ਤਾਂ ਕਿ ਜੋ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਨੇ ਜੋ ਵੀ ਇਹ ਵੀ ਗਲਤ ਰਸਤਿਆਂ ਤੇ ਆਪਣੇ ਬੱਚੇ ਨਾ ਜਾਣ ਤੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਪਰਮਾਤਮਾ ਦੀ ਅਪਾਰ ਕਿਰਪਾ ਤੁਹਾਡੇ ਪਰਿਵਾਰ ਤੇ ਵੀ ਬਣੀ ਰਹੇ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਜ਼ੁਰਗ ਮਾਤਾ ਜੀ ਦੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅੱਜ ਦੀ ਵੀਡੀਓ ਦੇ ਰਾਹੀਂ ਉਹਨਾਂ ਦੀ ਵਾਰਤਾ ਤੁਹਾਨੂੰ ਭੈਣ ਭਰਾਵਾਂ ਦੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਾਤਾ ਜੀ ਦੱਸਦੇ ਕਹਿੰਦੇ ਕਿ ਉਹਨਾਂ ਦੀ ਇਸ ਟਾਈਮ ਜੋ ਏਜ ਆ, ਉਹਨਾਂ ਦੀ 50-55 ਸਾਲ ਦੇ ਕਰੀਬ ਉਹਨਾਂ ਦੀ ਏਜ ਆ ਤੇ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਇੱਕ ਬੇਟਾ ਤੇ ਇੱਕ ਬੇਟੀ ਏ। ਤੇ ਮਾਤਾ ਜੀ ਦੱਸਦੇ ਆ ਕਿ ਜਿਹੜੇ ਮੇਰੇ ਹਸਬੈਂਡ ਨੇ, ਕਹਿੰਦੇ ਕਿ ਮੇਰੇ ਕੋਲ ਛੋਟਾ ਜਿਹਾ ਹੀ ਸੀ ਮੇਰਾ ਬੇਟਾ ਅਜੇ, ਕਹਿੰਦੇ ਕਿ ਜਿਵੇਂ ਸਾਲ ਡੇਢ ਦਾ ਸੀ ਜਦੋਂ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਮੇਰਾ ਬੇਟੀ ਤੋਂ ਬਾਅਦ ਬੇਟਾ ਕਾਫੀ ਸਮੇਂ ਬਾਅਦ ਹੋਇਆ ਸੀ। ਮੇਰੀ ਬੇਟੀ ਕਾਫੀ ਵੱਡੀ ਸੀ ਬੇਟੇ ਤੋਂ ਤੇ ਬੇਟਾ ਛੋਟਾ ਸੀ। ਕਹਿੰਦੇ ਕਿ ਮੈਂ ਆਪਣੇ ਬੱਚਿਆਂ ਨੂੰ ਖੁਦ ਆਪਣੀ ਮਿਹਨਤ ਕਰਕੇ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਕਈ ਵਾਰ ਕੰਮ ਕਰਨਾ, ਕਈ ਵਾਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ, ਜਿੱਥੋਂ ਥੋੜ੍ਹੇ ਬਹੁਤ ਮੈਂ ਪੈਸੇ ਲੈ ਕੇ ਆਉਣੇ ਤੇ ਉਹਨਾਂ ਪੈਸਿਆਂ ਦੇ ਨਾਲ ਗੁਜ਼ਾਰਾ ਕਰਨਾ ਤੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ। ਪਰ ਖਾਲਸਾ ਜੀ ਮਾਤਾ ਜੀ ਦੱਸਦੇ ਆ ਵੀ ਸਾਡੇ ਕੋਲ ਜ਼ਮੀਨ ਤਾਂ ਹੈਗੀ ਸੀ ਕਿੱਲਾ ਡੇਢ, ਕਹਿੰਦੇ ਪਰ ਉਹ ਵੀ ਕਬਜ਼ੇ ਵਾਲੀ ਸੀਗੀ। ਕਹਿੰਦੇ ਅਸੀਂ ਉਹ ਠੇਕੇ ਤੇ ਦਿੰਦੇ ਸੀਗੇ, ਉਹਦਾ ਕਹਿੰਦੇ ਸਾਨੂੰ ਥੋੜ੍ਹਾ ਬਹੁਤ ਠੇਕਾ ਆਉਂਦਾ ਸੀ, ਜਿਹਦੇ ਨਾਲ ਕਹਿੰਦੇ ਕਿ ਸਾਡੇ ਇੱਕ ਸਾਲ ਦਾ ਗੁਜ਼ਾਰਾ ਹੋ ਜਾਂਦਾ ਸੀ। ਪਰ ਬੱਚਿਆਂ ਦੀ ਪੜ੍ਹਾਈ ਦੇ ਕਰਕੇ ਉਹਨਾਂ ਦਾ ਵੀ ਕਹਿੰਦੇ ਮੈਨੂੰ ਖਰਚਾ ਕੱਢਣਾ ਪੈਂਦਾ ਸੀ। ਤੇ ਕਿ ਅੱਗੇ ਕਹਿੰਦੇ ਬੇਟੀ ਦੇ ਵਿਆਹ ਬਾਰੇ ਵੀ ਸੋਚਣਾ ਸੀ, ਤਾਂ ਮੈਨੂੰ ਜੋ ਵੀ ਸਮਾਂ ਮਿਲਦਾ ਹੁੰਦਾ ਸੀ ਘਰ ਦੇ ਕੰਮਾਂ ਕਾਰਾਂ ਤੋਂ ਬਾਅਦ, ਕਹਿੰਦੇ ਉਹ ਮੈਂ ਲੋਕਾਂ ਦੇ ਘਰ 'ਚ ਕੰਮ ਕਰਾ ਕੇ ਕਿਸੇ ਨੇ 100 ਦੇ ਦੇਣਾ, 200 ਦੇ ਦੇਣਾ ਤੇ ਕਈ ਵਾਰ ਲੋਕਾਂ ਦੇ ਖੇਤਾਂ 'ਚ ਕੰਮ ਕਰਕੇ ਮੈਂ ਦਿਹਾੜੀ ਵਾਂਗ ਦਿਹਾੜੀ ਹੀ ਪਾ ਲੈਣੀ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਮਿਹਨਤ ਕਰਕੇ ਆਪਣੇ ਬੱਚੇ ਕਹਿੰਦੇ ਪਾਲ ਕੇ ਵੱਡੇ ਕੀਤੇ। ਪਰ ਖਾਲਸਾ ਜੀ ਮਾਤਾ ਜੀ ਦੱਸਦੇ ਆ, ਕਹਿੰਦੇ ਕਿ ਮੇਰੇ ਦੋਨੇ ਬੇਟਾ ਤੇ ਬੇਟੀ ਕਹਿੰਦੇ ਦੋਨਾਂ ਨੇ ਕਹਿੰਦੇ 10th ਤੱਕ ਸਟੱਡੀ ਕੀਤੀ ਸੀ, ਵੀ 10ਵੀਂ ਤੱਕ ਹੀ ਪੜ੍ਹਾਈ ਕੀਤੀ ਸੀ। ਉਸ ਤੋਂ ਅੱਗੇ ਕਹਿੰਦੇ ਨਾ ਹੀ ਉਹਨਾਂ ਨੇ ਪੜ੍ਹੇ, ਉਹਨਾਂ ਨੇ ਕਿਹਾ ਕਿ ਅਸੀਂ ਪੜ੍ਹਨਾ ਨਹੀਂ ਹੈਗਾ ਤੇ ਕਹਿੰਦੇ ਨਾ ਹੀ ਮੇਰੇ ਕੋਲ ਇੰਨੀ ਗੁੰਜਾਇਸ਼ ਸੀ ਜਿਹਦੇ ਨਾਲ ਮੈਂ ਖਿੱਚ ਕੀਤੀ ਉਹਨਾਂ ਨੂੰ ਪੜ੍ਹਾਉਣ ਦੇ ਲਈ। ਮੈਂ ਵੀ ਉਸੇ ਤਰ੍ਹਾਂ ਕਹਿ ਤਾ ਵੀ ਚਲੋ ਕੋਈ ਗੱਲ ਨਹੀਂ, ਜਿੰਨੀ ਪੜ੍ਹਾਈ ਕਰ ਲਈ ਇੰਨੀ ਹੀ ਬਹੁਤ ਏ। ਮਾਤਾ ਜੀ ਦੱਸਦੇ ਆ ਵੀ ਸਾਡੇ ਕੋਲ ਦੋ ਹੀ ਕਮਰੇ ਸਨ, ਇੱਕ ਕਹਿੰਦੇ ਕਮਰਾ ਕੱਚਾ ਸੀ ਸਾਡੇ ਕੋਲ, ਇੱਕ ਕਹਿੰਦੇ ਲੈਂਟਰ ਵਾਲੀ ਛੱਤ ਪਾਈ ਹੋਈ ਸੀ, ਪੱਕਾ ਸੀ।
ਮਾਤਾ ਜੀ ਕਹਿੰਦੇ ਆ ਕਿ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਕਹਿੰਦੇ ਦੋ ਕਮਰੇ ਸੀ, ਪਰ ਸਾਡੇ ਕੋਲ ਕਹਿੰਦੇ ਖੁੱਲ੍ਹੀ ਜਗ੍ਹਾ, ਵਿਹੜਾ ਬਹੁਤ ਵੱਡਾ ਸੀਗਾ, ਪਰ ਅਸੀਂ ਘਰ ਪਾ ਨਹੀਂ ਸੀ ਸਕਦੇ ਕਿਉਂਕਿ ਜਿਹੜਾ ਸਾਨੂੰ ਠੇਕਾ ਆਉਂਦਾ ਸੀ ਉਹ ਵੀ ਸਾਡਾ ਗੁਜ਼ਾਰਾ ਹੀ ਚੱਲਦਾ ਸੀਗਾ। ਘਰ ਪਾਉਣ ਦੇ ਲਈ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਸਾਨੂੰ ਪੈਸੇ ਚਾਹੀਦੇ ਸਨ, ਜਿਹੜੇ ਪੈਸੇ ਕਹਿੰਦੇ ਕਿ ਸਾਡੇ ਕੋਲ ਹੁੰਦੇ ਨਹੀਂ ਸੀ। ਪਰ ਕਈ ਵਾਰ ਖਾਲਸਾ ਜੀ ਮਾਤਾ ਜੀ ਕਹਿੰਦੇ ਆ ਕਿ ਅਸੀਂ ਇਹ ਵੀ ਸੋਚਿਆ ਕਿ ਅਸੀਂ ਜ਼ਮੀਨ ਵੇਚ ਕੇ ਉਹਦੇ 'ਚੋਂ ਕੁਛ ਪੈਸਿਆਂ ਦਾ ਘਰ ਪਾ ਕੇ ਕੁਛ ਆਪਣਾ ਕੰਮ ਚਲਾ ਲੈਂਦੇ ਹਾਂ। ਪਰ ਉਹ ਜੋ ਜ਼ਮੀਨ ਸੀਗੀ ਕਹਿੰਦੇ ਕਿ ਉਹ ਵੀ ਰੌਲੇ ਵਾਲੀ ਸੀ, ਕਬਜ਼ੇ ਵਾਲੀ ਸੀ, ਜਿਸ ਕਰਕੇ ਸਾਡੀ ਜ਼ਮੀਨ ਇਹ ਕੋਈ ਲੈਂਦਾ ਨਹੀਂ ਸੀ। ਅਸੀਂ ਕਈ ਵਾਰ ਕਹਿੰਦੇ ਵੇਚਣੀ ਲਗਾਈ, ਪਰ ਕੋਈ ਵੀ ਨਹੀਂ ਸੀ ਲੈਂਦਾ। ਜਦੋਂ ਲੋਕਾਂ ਨੂੰ ਪਤਾ ਲੱਗਦਾ ਸੀ ਕਿ ਕਬਜ਼ੇ ਵਾਲੀ ਜ਼ਮੀਨ ਏ, ਕਹਿੰਦੇ ਜਿਸ ਕਰਕੇ ਸਾਡਾ ਉੱਥੇ ਤਾਂ ਉੱਥੇ ਹੀ ਕੰਮ ਖੜਿਆ ਹੋਇਆ ਸੀ। ਪਰ ਮਾਤਾ ਜੀ ਦੱਸਦੇ ਆ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੇਰੇ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਮੈਂ ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੀ ਸੀ। ਜੇ ਮੈਂ ਦਿਹਾੜੀ ਤੇ ਜਾਣਾ ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਘਰ ਦੇ ਸਾਰੇ ਕੰਮ 8 ਵਜੇ ਤੱਕ ਮੈਂ ਖਤਮ ਕਰਕੇ ਉਸ ਦੇ ਬਾਅਦ ਕਹਿੰਦੇ ਮੈਂ ਦਿਹਾੜੀ ਤੇ ਜਾਣਾ ਤੇ ਸ਼ਾਮ ਨੂੰ 6 ਵਜੇ ਘਰ ਆ ਕੇ ਫਿਰ ਮੈਂ ਕਹਿੰਦੇ ਘਰ ਦੇ ਸਾਰੇ ਕੰਮ ਕਾਰ ਕਰਨੇ ਤੇ ਫਿਰ ਆਪਣੇ ਬੱਚਿਆਂ ਨੂੰ ਰੋਟੀ ਬਣਾ ਕੇ ਦੇਣੀ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਸੌਣਾ ਪੈਣਾ ਬੈਠਣਾ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਸਾਡਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀ। ਕਹਿੰਦੇ ਕਿ ਜੋ ਸਾਡੇ ਨਾਲ ਘਰ ਹੈਗੇ ਸੀ, ਕਹਿੰਦੇ ਉਹਨਾਂ ਦਾ ਕੰਮ ਬਹੁਤ ਵਧੀਆ ਸੀ। ਕਹਿੰਦੇ ਸਾਰੇ ਆਪੋ ਆਪਣੇ ਕੰਮ ਦੇ ਵਿੱਚ ਸੈੱਟ ਸੀ। ਕਹਿੰਦੇ ਕੋਈ ਬਾਹਰ ਗਿਆ ਹੋਇਆ ਸੀ, ਕਿਸੇ ਨੇ ਆਪਣਾ ਇੱਥੇ ਕਾਰੋਬਾਰ ਸ਼ੁਰੂ ਕੀਤਾ ਹੋਇਆ ਸੀ। ਕਹਿੰਦੇ ਪਰ ਮੇਰਾ ਬੇਟਾ ਸੀ ਜੋ ਫ੍ਰੀ ਦੇ ਵਿੱਚ ਕਹਿੰਦੇ ਕਦੇ ਕਿਸੇ ਨਾਲ ਕੰਮ ਕਰਾਉਣਾ, ਕਦੇ ਕਿਸੇ ਨਾਲ। ਪਰ ਖਾਲਸਾ ਜੀ ਇੱਕ ਪਰਿਵਾਰ ਸੀ। ਮਾਤਾ ਜੀ ਕਹਿੰਦੇ ਸਾਡੇ ਘਰਾਂ ਦੇ ਵਿੱਚੋਂ ਹੀ ਕਹਿੰਦੇ ਉਹਨਾਂ ਬੱਚਿਆਂ ਦੀ ਮਾਂ ਨਹੀਂ ਸੀ ਹੈਗੀ, ਕਹਿੰਦੇ ਪਰ ਉਹਨਾਂ ਦਾ ਨੇਚਰ ਬਹੁਤ ਵਧੀਆ ਸੀ। ਜਦੋਂ ਉਹਨਾਂ ਦੀ ਮਾਂ ਸੀ ਕਹਿੰਦੇ ਉਹਨਾਂ ਨੇ ਵੀ ਮਾਤਾ ਉਹਨਾਂ ਦੀ ਨੇ ਵੀ ਸਾਡੀ ਬਹੁਤ ਹੈਲਪ ਕਰਨੀ। ਪਰ ਕਹਿੰਦੇ ਉਹਨਾਂ ਦੀ ਮਾਤਾ ਦੀ ਡੈਥ ਤੋਂ ਬਾਅਦ ਸੇਮ ਸੁਭਾਅ ਬੱਚਿਆਂ ਦਾ ਵੀ ਆਪਣੀ ਮਾਂ ਵਰਗਾ ਸੀ। ਕਹਿੰਦੇ ਉਹ ਵੀ ਜਦੋਂ ਵੀ ਮੈਂ ਉਹਨਾਂ ਦੇ ਕੋਲ ਕਿਸੇ ਵੀ ਚੀਜ਼ ਦੀ ਮਦਦ ਦੇ ਲਈ ਜਾਣਾ, ਉਹਨਾਂ ਨੇ ਕਹਿੰਦੇ ਮੈਨੂੰ ਨਾ ਨਾ ਕਰਨੀ, ਬੇਸ਼ੱਕ ਉਹਨਾਂ ਦੇ ਕੋਲ ਘੱਟ ਹੋਣਾ ਤੇ ਉਹਨਾਂ ਨੇ ਮੈਨੂੰ ਘੱਟ ਹੀ ਦੇ ਦੇਣਾ, ਪਰ ਕਹਿੰਦੇ ਮੈਨੂੰ ਕਦੇ ਖਾਲੀ ਹੱਥ ਵਾਪਸ ਨਹੀਂ ਸੀ ਉਹਨਾਂ ਨੇ ਮੋੜਿਆ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਆ ਕਿ ਮੇਰਾ ਜਿਹੜਾ ਬੇਟਾ ਸੀਗਾ ਉਹ ਫ੍ਰੀ ਦੇ ਵਿੱਚ ਕੰਮ ਕਰਨੇ, ਲੋਕਾਂ ਨੇ ਤਾਨੇ ਮਿਹਣੇ ਮਾਰਨੇ। ਕਈ ਵਾਰ ਤਾਂ ਕਹਿੰਦੇ ਲੋਕਾਂ ਨੇ ਇਹ ਕਹਿ ਦੇਣਾ ਕਿ ਇਹ ਤੇਰਾ ਮੁੰਡਾ ਕੰਮ ਨਹੀਂ ਕਰਦਾ ਗਾ। ਕਈ ਵਾਰ ਉਸ ਨੂੰ ਕਹਿ ਦੇਣਾ ਕਿ ਤੂੰ ਵਿਹਲਾ ਫਿਰਦਾ ਸਾਰਾ ਦਿਨ, ਤੇਰਾ ਟਾਈਮ ਕਿਵੇਂ ਪਾਸ ਹੋ ਜਾਂਦਾ ਹੈ। ਤੇ ਕਈ ਵਾਰ ਤਾਂ ਮਾਤਾ ਜੀ ਦੱਸਦੇ ਆ ਕਿ ਉਹਨੂੰ ਇੱਥੇ ਤੱਕ ਕਹਿ ਦੇਣਾ ਕਿ ਤੁਹਾਡਾ ਭੈਣ ਭਰਾਵਾਂ ਦਾ ਤਾਂ ਕਿਹੜਾ ਕਦੇ ਵਿਆਹ ਹੋਣਾ ਹੈ, ਤੁਹਾਨੂੰ ਕੌਣ ਲੈ ਕੇ ਜਾਵੇਗਾ, ਤੁਹਾਡੇ ਨਾਲ ਕਿਹਨੇ ਵਿਆਹ ਕਰਾਉਣਾ, ਕਿਹਨੇ ਰਿਸ਼ਤੇਦਾਰੀ ਬਣਾਉਣੀ ਹੈ, ਵੀ ਤੁਹਾਡੇ ਘਰ ਕਿਸੇ ਨੇ ਆਉਣਾ ਵੀ ਨਹੀਂ ਤੇ ਨਾ ਹੀ ਕੋਈ ਆਉਂਦਾ ਏ ਤੇ ਨਾ ਹੀ ਤੁਹਾਡੇ ਵਿਆਹ ਹੋਣੇ ਨੇ। ਇਸ ਗੱਲ ਨੂੰ ਲੈ ਕੇ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਅਸੀਂ ਦੋਨੇ ਮਾਵਾਂ ਧੀਆਂ ਵੀ ਟੈਨਸ਼ਨ ਦੇ ਵਿੱਚ ਰਹਿਣਾ। ਤੇ ਕਹਿੰਦੇ ਜਿਹੜਾ ਮੇਰਾ ਬੇਟਾ ਸੀ ਇਸ ਗੱਲ ਦੀ ਲੋਕਾਂ ਦੇ ਤਾਨਿਆਂ ਮਿਹਣਿਆਂ ਦੀ ਟੈਨਸ਼ਨ ਲੈ ਕੇ ਕਹਿੰਦੇ ਕਿ ਉਹ ਗਲਤ ਰਸਤੇ ਤੇ ਚਲਾ ਗਿਆ। ਕਹਿੰਦੇ ਕਿ ਉਹਨੇ ਇਸ ਤਰ੍ਹਾਂ ਦੇ ਗਰੁੱਪ ਦੇ ਵਿੱਚ ਆਪਣਾ ਮਾਹੌਲ ਬਣਾ ਲਿਆ ਕਿ ਜਿਨ੍ਹਾਂ ਨੇ ਆਮ ਲੜਾਈਆਂ ਦੇ ਵਿੱਚ ਜਾਣਾ, ਤੇ ਗੈਰ ਕਾਨੂੰਨੀ ਵਿੱਚੋਂ ਹਥਿਆਰ ਜਿਵੇਂ ਹੋਣੇ, ਉਹਨਾਂ ਦੇ ਨਾਲ ਕਹਿੰਦੇ ਲੜਾਈਆਂ ਕਰਨੀਆਂ, ਇਸ ਤਰ੍ਹਾਂ ਦੇ ਕਹਿੰਦੇ ਰਸਤਿਆਂ ਤੇ ਪੈ ਗਿਆ। ਕਹਿੰਦੇ ਉਹਨੇ ਨਸ਼ਾ ਵੀ ਕਰਨਾ, ਦਾਰੂ ਵੀ ਪੀਣੀ। ਕਈ ਵਾਰ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਕਿਸੇ ਦੀ ਗੱਡੀ ਤੇ ਉਹਨਾਂ ਨੇ ਲੈ ਜਾਣਾ ਵੀ ਤੂੰ ਚਲਾ ਕੇ ਲੈ ਕੇ ਜਾ, ਤੇ ਉਹ ਗੱਡੀ ਤੇ ਵੀ ਇੱਕ ਦੋ ਵਾਰ ਐਕਸੀਡੈਂਟ ਹੋਣ ਕਰਕੇ ਕਹਿੰਦੇ ਮੇਰੇ ਬੇਟੇ ਦੀ ਲੱਤ ਵੀ ਟੁੱਟੀ। ਉਹ ਲੱਤ ਦਾ ਇਲਾਜ ਵੀ ਫਿਰ ਉਹਨਾਂ ਨੇ ਹੀ ਕਰਵਾਇਆ। ਇੱਥੇ ਤੱਕ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਜਿਹੜਾ ਮੇਰਾ ਬੇਟਾ ਸੀ, ਕਹਿੰਦੇ ਵੀ ਉਹਨੇ ਕਿਹਾ ਵੀ ਮੈਂ ਤਾਂ ਇਸ ਘਰ ਦੇ ਵਿੱਚ ਰਹਿਣਾ ਨਹੀਂ, ਕਿਉਂਕਿ ਮੇਰੇ ਨਾਲ ਬੈਠਣ ਉੱਠਣ ਵਾਲੇ ਮੁੰਡਿਆਂ ਨੇ ਆਉਣਾ ਤੇ ਉਹ ਮੈਨੂੰ ਕੀ ਕਿਹਾ ਕਰਨਗੇ ਵੀ ਤੇਰਾ ਘਰ ਇਸ ਤਰ੍ਹਾਂ ਦਾ ਹੈ। ਕਿਉਂਕਿ ਖਾਲਸਾ ਜੀ ਮਾਤਾ ਜੀ ਕਹਿੰਦੇ ਜਦੋਂ ਜਿਵੇਂ ਦੀ ਸੰਗਤ ਦੇ ਵਿੱਚ ਰਹਿਣਾ ਉਸ ਤਰ੍ਹਾਂ ਦੀ ਰੰਗਤ ਹੋ ਜਾਣੀ। ਕਹਿੰਦੇ ਸੇਮ ਮੇਰੇ ਮੁੰਡੇ ਨੇ ਵੀ ਇਸ ਤਰ੍ਹਾਂ ਹੀ ਕਹਿਣਾ ਵੀ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ, ਇਸ ਘਰ ਨੂੰ ਵੇਚ ਕੇ ਤੇ ਮੈਂ ਸ਼ਹਿਰ ਦੇ ਵਿੱਚ ਕੋਈ ਕੋਠੀ ਕਿਰਾਏ ਤੇ ਲਵਾਂਗਾ ਜਾਂ ਮੈਂ ਬਣੀ ਬਣਾਈ ਲਵਾਂਗਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਜੇ ਮੈਂ ਸ਼ਹਿਰ ਦੇ ਵਿੱਚ ਲੈ ਲਾਂਗੀ, ਜਿਵੇਂ ਇਹ ਕਹਿੰਦਾ ਵੀ ਚੱਲ ਇਹਨੂੰ ਸੁਧਰਨਾ ਚਾਹੀਦਾ ਵੀ ਇਹ ਸੁਧਰ ਜਾਵੇ ਤਾਂ ਕਿ ਵੀ ਮੈਂ ਇਹਦੀ ਗੱਲ ਮੰਨਾਂ ਤੇ ਇਹ ਘਰ ਦੇ ਵਿੱਚ ਰਹਿਣ ਲੱਗ ਜੇ। ਇਹ ਕਹਿੰਦਾ ਕਿ ਘਰ ਨਹੀਂ ਵਧੀਆ ਹੈਗਾ, ਘਰ ਵਧੀਆ ਹੋਵੇਗਾ ਤੇ ਘਰ ਰਹਿਆ ਕਰੇਗਾ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹ ਘਰ ਵੇਚ ਕੇ ਕਹਿੰਦੇ ਅਸੀਂ ਨਾਲ ਲੱਗਦੇ ਸ਼ਹਿਰ ਦੇ ਵਿੱਚ ਇੱਕ ਕੋਠੀ ਕਹਿੰਦੇ ਅਸੀਂ ਲੈ ਲਈ, ਜੋ ਸਾਨੂੰ ਜਾਇਜ਼ ਹੀ ਰੇਟ ਦੇ ਵਿੱਚ ਬਣ ਗਈ ਤੇ ਕੁਛ ਸਾਡੇ ਕੋਲ ਪੈਸੇ ਵੀ ਵਰਤਣ ਦੇ ਲਈ ਬਚ ਗਏ। ਕਹਿੰਦੇ ਮੈਂ ਆਪਣੇ ਬੇਟੇ ਨੂੰ ਕਿਹਾ ਕਿ ਮੈਂ ਜੋ ਤੇਰੀ ਇੱਛਾ ਸੀ ਉਹ ਵੀ ਪੂਰੀ ਕੀਤੀ, ਕਿ ਤੂੰ ਘਰ ਕਹਿੰਦਾ ਸੀ ਮੈਂ ਉਹ ਘਰ ਵੇਚ ਕੇ ਇੱਕ ਘਰ ਨਵਾਂ ਵੀ ਲੈ ਲਿਆ, ਹੁਣ ਤੂੰ ਕੋਈ ਕੰਮ ਕਾਰ ਕਰ, ਕੰਮ ਲੱਗ ਤੇ ਅੱਗੇ ਤੇਰੀ ਭੈਣ ਦਾ ਵੀ ਵਿਆਹ ਕਰਨਾ। ਪਰ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੇਰੇ ਬੇਟੇ ਨੇ ਮੇਰੀ ਇੱਕ ਨਾ ਸੁਣੀ। ਕਹਿੰਦੇ ਉਸਨੇ ਕਦੇ ਕਿਸੇ ਨਾਲ ਲੜਾਈ ਕਰਨੀ, ਕਦੇ ਕਿਸੇ ਨਾਲ, ਕਈ ਵਾਰ ਉਹ ਜੇਲ੍ਹ 'ਚ ਵੀ ਜਾਣਾ, ਉੱਥੋਂ ਵੀ ਉਹਨਾਂ ਨੇ ਹੀ ਲੈ ਕੇ ਆਉਣਾ ਜਿਨ੍ਹਾਂ ਦੇ ਨਾਲ ਉਹ ਰਹਿੰਦਾ ਹੁੰਦਾ ਸੀ। ਕਈ ਵਾਰ ਕਹਿੰਦੇ ਉਹਨੇ ਇੰਨੀ ਦਾਰੂ ਪੀ ਲੈਣੀ, ਦਾਰੂ ਪੀਤਿਆਂ ਉਹਨੂੰ ਸੁਰਤ ਨਾ ਰਹਿਣੀ ਤੇ ਮੁੰਡਿਆਂ ਨੇ ਹੀ ਘਰ ਛੱਡ ਕੇ ਜਾਣਾ। ਘਰ ਜਵਾਨ ਧੀ, ਕਹਿੰਦੇ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੇ ਆਉਣਾ, ਮੈਨੂੰ ਬਹੁਤ ਟੈਨਸ਼ਨ ਹੋਣੀ, ਜੇ ਮੈਂ ਕੁਛ ਬੋਲਣਾ ਤੇ ਬੇਟੇ ਨੇ ਬਹੁਤ ਜ਼ਿਆਦਾ ਕਹਿੰਦੇ ਮੇਰੇ ਨਾਲ ਆਬਾ ਤਬਾ ਬੋਲਣਾ। ਪਰ ਖਾਲਸਾ ਜੀ ਮਾਤਾ ਜੀ ਕਹਿੰਦੇ ਆ ਕਿ ਮੈਂ ਭਰੋਸਾ ਰੱਖਿਆ ਸੀ ਗੁਰੂ ਤੇ, ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੋ ਸਾਡੀ ਕਿਸਮਤ 'ਚ ਉਹੀ ਸਾਡੇ ਨਾਲ ਹੋਣਾ ਹੈ, ਵੀ ਮੈਂ ਕੋਈ ਦੋਸ਼ ਨਹੀਂ ਦੇ ਸਕਦੀ ਕਿ ਤੁਸੀਂ ਪਰਮਾਤਮਾ ਮੇਰੀ ਕਿਸਮਤ ਹੀ ਇਸ ਤਰ੍ਹਾਂ ਦੀ ਲਿਖੀ ਹੈ। ਮੈਂ ਗੁਰਦੁਆਰਾ ਸਾਹਿਬ ਵੀ ਜਾਂਦੀ ਹਾਂ, ਪਾਠ ਵੀ ਕਰਦੀ ਹਾਂ, ਪਰ ਫਿਰ ਵੀ ਮੇਰੇ ਇਹ ਹਾਲਾਤ ਨੇ। ਪਰ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਜਦੋਂ ਮੈਂ ਕਿਸੇ ਸਮੇਂ ਪਿੰਡ ਜਾਣਾ, ਜਦੋਂ ਮੇਰਾ ਸ਼ਹਿਰ ਮਨ ਨਾ ਲੱਗਣਾ ਤੇ ਮੈਂ ਪਿੰਡ ਆਉਣਾ, ਤੇ ਕਹਿੰਦੇ ਜੋ ਪਰਿਵਾਰ ਮੇਰੀ ਮਦਦ ਕਰਦਾ ਹੁੰਦਾ ਸੀ, ਜਿਹੜੇ ਬੱਚਿਆਂ ਦੇ ਮਾਤਾ ਜੀ ਨਹੀਂ ਸਨ, ਉਹਨਾਂ ਦੇ ਘਰ ਕਹਿੰਦੇ ਜਦੋਂ ਵੀ ਮੈਂ ਪਿੰਡ ਆਉਣਾ ਉਹਨਾਂ ਦੇ ਘਰ ਹੋ ਕੇ ਜਾਣਾ।
ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ, ਕਹਿੰਦੇ ਕਿ ਮੈਂ ਉਹਨਾਂ ਦੇ ਘਰ ਆਈ ਤੇ ਕਹਿੰਦੇ ਇੱਕ ਸਾਲ ਡੇਢ ਸਾਲ ਦੇ ਬਾਅਦ ਮੈਂ ਉਹਨਾਂ ਦੇ ਘਰ ਆਈ। ਕਹਿੰਦੇ ਉਹਨਾਂ ਨੇ ਘਰ ਬਹੁਤ ਸੋਹਣਾ ਬਣਾਇਆ ਹੋਇਆ, ਵੱਡੀ ਗੱਡੀ ਵੀ ਲੈ ਲਈ। ਕਹਿੰਦੇ ਉਹਨਾਂ ਨੇ ਆਪਣੇ ਖੁਦ ਦੇ ਸਟੋਰ ਖੋਲ੍ਹ ਕੇ ਅੱਗੇ ਬਿਜ਼ਨਸ ਕਹਿੰਦੇ ਵਧਾ ਲਿਆ। ਕਹਿੰਦੇ ਜਦੋਂ ਮੈਂ ਉਹਨਾਂ ਘਰ ਆਈ ਤੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਪਹਿਲਾਂ ਨਾਲੋਂ ਬਦਲੇ ਹੋਏ ਸੀ। ਕਹਿੰਦੇ ਉਹਨਾਂ ਨੇ ਮੈਨੂੰ ਪੁੱਛਿਆ ਤੇ ਕਹਿੰਦੇ ਮੈਂ ਰੋਣ ਲੱਗ ਗਈ ਵੀ ਮੇਰੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋਏ ਪਏ ਨੇ ਕਿ ਮੁੰਡਾ ਮੇਰੀ ਗੱਲ ਨਹੀਂ ਸੁਣਦਾ, ਕੁੜੀ ਮੇਰੀ ਵਿਆਹੁਣ ਵਾਲੀ ਏ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹਨਾਂ ਨੇ ਕਿਹਾ, ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਘਰ ਦੇ ਹਾਲਾਤ ਵੀ ਪਹਿਲਾਂ ਬਹੁਤ ਜ਼ਿਆਦਾ ਵੀ ਖਰਾਬ ਸੀ, ਵੀ ਤੁਹਾਡੇ ਤੇ ਕਿੰਨੀ ਮਹਾਰਾਜ ਨੇ ਕਿਰਪਾ ਕੀਤੀ ਕਿ ਤੁਸੀਂ ਕਿਤੇ ਗਏ ਆਏ ਸੀ ਪੁੱਛਣ ਦੱਸਣ ਵੀ ਜਿਹਦੇ ਨਾਲ ਤੁਹਾਡੇ ਕੰਮ ਨੇ ਜਿਹੜੇ ਉਹ ਸਿੱਧ ਹੋਏ ਨੇ। ਪਰ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹਨਾਂ ਜਿਹੜੀ ਬੇਟੀ ਸੀਗੀ, ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਕਿ ਮਾਤਾ ਜੀ ਅਸੀਂ ਕਿਤੇ ਵੀ ਨਹੀਂ ਗਏ, ਨਾ ਹੀ ਅਸੀਂ ਕਿਸੇ ਕੋਲ ਗਏ ਆ, ਨਾ ਹੀ ਅਸੀਂ ਕਿਸੇ ਤੋਂ ਪੁੱਛਿਆ ਏ। ਪਰ ਖਾਲਸਾ ਜੀ ਮਾਤਾ ਜੀ ਕਹਿੰਦੇ ਉਹਨਾਂ ਨੇ ਕਿਹਾ ਕਿ ਬੀਜੀ ਤੁਸੀਂ ਨਾ ਜੋਤ ਜ਼ਰੂਰ ਜਗਾਇਆ ਕਰੋ। ਮਾਤਾ ਜੀ ਜੋਤ ਜਗਾਓ, ਜੋਤ ਜਗਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਤੁਸੀਂ ਜੇ ਚੁਪਹਿਰਾ ਸਾਹਿਬ ਕੱਟੋਗੇ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਕੱਟ ਸਕਦੇ ਨਾ ਤੁਸੀਂ ਜੋਤ ਜਗਾ ਕੇ ਹਰ ਰੋਜ਼ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿਓ। ਜੇ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ ਤੇ ਮੂਲ ਮੰਤਰ ਦਾ ਪਾਠ ਕਰ ਲਿਆ ਕਰੋ, ਜੇ ਜਪਜੀ ਸਾਹਿਬ, ਜੇ ਚੁਪਹਿਰਾ ਸਾਹਿਬ ਕੱਟ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਉਹ ਬੱਚੀ ਨੇ ਕਹਿੰਦੇ ਕਿ ਇੰਨੇ ਉਹਨਾਂ ਦੇ ਘਰੇ ਦੁੱਖ ਤਕਲੀਫ ਸੀਗੇ। ਕਹਿੰਦੇ ਉਹਨਾਂ ਦੇ ਮਾਤਾ ਜੀ ਦੀ ਜੋ ਡੈਥ ਹੋਈ ਸੀ, ਉਹਨਾਂ ਨੂੰ ਵੀ ਕਹਿੰਦੇ ਛਾਤੀ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਸੀ, ਜਿਸ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ। ਕਹਿੰਦੇ ਉਹਨਾਂ ਇਲਾਜ ਵੀ ਬਹੁਤ ਕਰਵਾਇਆ ਸੀ, ਪਰ ਇਲਾਜ ਤੋਂ ਬਾਅਦ ਵੀ ਉਹਨਾਂ ਨੂੰ ਫਰਕ ਨਹੀਂ ਸੀ ਪਿਆ। ਪਰ ਉਹ ਮਾਤਾ ਜੀ ਦੱਸਦੇ ਜਦੋਂ ਮੈਨੂੰ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰਕੇ ਪਾਠ ਕਰਿਆ ਕਰੋ, ਜੋਤ ਜਗਾਇਆ ਕਰੋ, ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਜੋਤ ਜਗਾ ਕੇ ਅਰਦਾਸ ਬੇਨਤੀ ਹਰ ਰੋਜ਼ ਕਰੋ, ਤੁਹਾਡੇ ਤੇ ਜ਼ਰੂਰ ਕਿਰਪਾ ਹੋਵੇਗੀ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਘਰੇ ਆ ਕੇ ਕਹਿੰਦੇ ਉਸੇ ਤਰ੍ਹਾਂ ਜਿਵੇਂ ਉਹਨਾਂ ਨੇ ਕਿਹਾ, ਕਹਿੰਦੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆਈ ਬਾਜ਼ਾਰ ਵਿੱਚੋਂ ਜਾ ਕੇ। ਕਹਿੰਦੇ ਫਿਰ ਮੈਂ ਆ ਕੇ ਜੋਤ ਜਗਾਈ, ਕੇਸੀ ਇਸ਼ਨਾਨ ਕਰਕੇ ਰਹਿਰਾਸ ਦਾ ਸਮਾਂ ਸੀ, ਸ਼ਾਮ ਦੇ ਸਮੇਂ ਮਾਤਾ ਜੀ ਕਹਿੰਦੇ ਮੈਂ ਵਾਪਸ ਆਈ। ਕਹਿੰਦੇ ਜੋਤ ਜਗਾ ਕੇ ਅਰਦਾਸ ਬੇਨਤੀ ਕਰਕੇ ਤੇ ਮਾਤਾ ਜੀ ਕਹਿੰਦੇ ਵੀ ਮੇਰੇ ਤੋਂ ਜ਼ਿਆਦਾ ਲੰਬਾ ਸਮਾਂ ਪਾਠ ਨਹੀਂ ਸੀ ਹੁੰਦਾ, ਕਿਉਂਕਿ ਸਰੀਰ ਬਿਲਕੁਲ ਰਹੀ ਜਾਂਦਾ ਸੀ, ਟੈਨਸ਼ਨਾਂ ਦੇ ਕਰਕੇ ਸਿਹਤ ਜੋ ਠੀਕ ਨਹੀਂ ਸੀ ਰਹਿੰਦੀ। ਤਾਂ ਮਾਤਾ ਜੀ ਕਹਿੰਦੇ ਕਿ ਮੈਂ ਮੂਲ ਮੰਤਰ ਦਾ ਪਾਠ ਕਰਦੀ ਹੁੰਦੀ ਸੀ, ਜੋਤ ਜਗਾਉਣੀ, ਅਰਦਾਸ ਬੇਨਤੀ ਕਰਨੀ ਤੇ ਮੂਲ ਮੰਤਰ ਦਾ ਕਹਿੰਦੇ ਮੈਂ ਜਾਪ ਕਰਨਾ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਜਦੋਂ ਜੋਤ ਜਗਾਉਣੀ ਸ਼ੁਰੂ ਕੀਤੀ ਤਾਂ ਇਹੀ ਅਰਦਾਸ ਬੇਨਤੀ ਕੀਤੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਮੇਰਾ ਜੋ ਬੱਚਾ ਹੈ ਉਹ ਸਿੱਧੇ ਰਸਤੇ ਤੇ ਆਵੇ ਤੇ ਆਪਣੀ ਮਿਹਨਤ ਕਰੇ, ਮਿਹਨਤ ਕਰਕੇ ਆਪਣੀ ਭੈਣ ਦਾ ਵਿਆਹ ਕਰੇ ਤੇ ਸਾਨੂੰ ਕੋਈ ਇਸ ਤਰ੍ਹਾਂ ਦਾ ਵਧੀਆ ਪਰਿਵਾਰ, ਸਾਊ ਪਰਿਵਾਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਮੇਰੀ ਬੇਟੀ ਦੇ ਲਈ ਮਿਲਾਇਓ, ਤਾਂ ਜੋ ਕਿ ਮੇਰੀ ਬੇਟੀ ਅੱਗੇ ਜਾ ਕੇ ਸੁੱਖ ਲਵੇ। ਇੱਥੇ ਤਾਂ ਉਸਨੇ ਬਹੁਤ ਦੁੱਖ ਦੇਖੇ ਨੇ, ਅੱਗੇ ਫਿਊਚਰ ਦੇ ਵਿੱਚ ਉਹ ਵਧੀਆ ਰਹੇ ਆਪਣੇ ਪਰਿਵਾਰ ਦੇ ਵਿੱਚ। ਖਾਲਸਾ ਜੀ ਮਾਤਾ ਜੀ ਕਹਿੰਦੇ ਜਦੋਂ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ, ਇਸ ਤਰ੍ਹਾਂ ਅਰਦਾਸ ਬੇਨਤੀ ਕੀਤੀ। ਇਹ ਅਰਦਾਸ ਬੇਨਤੀ ਕਰਕੇ ਨਾਲ ਮੈਂ ਇਹ ਵੀ ਕਿਹਾ ਕਿ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੀਆਂ ਇਹ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਗਈਆਂ ਤੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਤੇ ਮੈਂ ਆਪਣੇ ਪਰਿਵਾਰ ਸਮੇਤ ਮੈਂ ਤੁਹਾਡੇ ਦਰ ਤੇ ਆ ਕੇ ਮੱਥਾ ਟੇਕ ਕੇ ਸ਼ੁਕਰਾਨਾ ਕਰਕੇ ਜਾਵਾਂਗੀ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਨਾਲ ਲੈ ਕੇ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਬਹੁਤ ਟੁੱਟ ਚੁੱਕੀ ਸੀ, ਮੈਂ ਕਿਤੇ ਗਈ ਤਾਂ ਨਹੀਂ ਸੀ ਆਸੇ-ਪਾਸੇ ਹੋਰ ਪੰਡਤਾਂ ਕੋਲ ਜਾਂ ਬਾਬਿਆਂ ਕੋਲ, ਕਹਿੰਦੇ ਪਰ ਮੇਰਾ ਮਨ ਦਿਨੋਂ ਦਿਨ ਡੋਲਦਾ ਜਾਂਦਾ ਸੀ ਕਿ ਇੱਕ ਬੇਟਾ ਉਹ ਵੀ ਗਲਤ ਰਾਹ ਪੈ ਗਿਆ ਤੇ ਉਹਦੇ ਬਿਨਾਂ ਮੈਂ ਕੀ ਹੈਗੀ ਆ, ਵੀ ਜੇ ਬੇਟਾ ਨਾ ਰਿਹਾ ਤੇ ਮੈਂ ਕੀ ਕਰਾਂਗੀ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਹਰ ਰੋਜ਼ ਜੋਤ ਜਗਾਉਣੀ, ਜੋਤ ਜਗਾ ਕੇ ਕਹਿੰਦੇ ਮੈਂ ਮੂਲ ਮੰਤਰ ਦਾ ਪਾਠ ਕਰਨਾ, ਕਹਿੰਦੇ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਤੇ ਕਹਿੰਦੇ ਮੈਨੂੰ 11 ਹੀ ਦਿਨ ਹੋਏ ਸੀ ਅਜੇ ਜੋਤ ਜਗਾਉਂਦਿਆਂ ਨੂੰ ਤੇ ਮੂਲ ਮੰਤਰ ਦਾ ਪਾਠ ਕਰਦਿਆਂ ਨੂੰ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੇਰੀ ਬੇਟੀ ਦੇ ਲਈ ਰਿਸ਼ਤਾ ਆਉਂਦਾ ਏ ਕਿ ਉਹ ਜਿਹੜੇ ਪਿੰਡ ਦੇ ਗ੍ਰੰਥੀ ਹੁੰਦੇ ਨੇ, ਜਿਹੜੇ ਪਿੰਡੋਂ ਰਿਸ਼ਤਾ ਆਉਂਦਾ ਹੈ, ਪਿੰਡ ਦੇ ਜੋ ਗ੍ਰੰਥੀ ਹੁੰਦਾ ਹੈ ਉਹਨਾਂ ਦੇ ਬੇਟੇ ਦਾ ਹੀ ਰਿਸ਼ਤਾ ਆਉਂਦਾ ਹੈ। ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹਿੰਦੇ ਹੁੰਦੇ ਨੇ, ਉੱਥੇ ਪਾਠ ਕਰਦੇ, ਸੇਵਾ ਕਰਦੇ। ਕਹਿੰਦੇ ਸਾਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਕਿ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਉਸ ਗ੍ਰੰਥੀ ਸਿੰਘ ਕੋਲ ਸੀ ਤੇ ਉਹਨਾਂ ਦੇ ਬੇਟੇ ਦਾ ਹੀ ਕਹਿੰਦੇ ਮੇਰੀ ਬੇਟੀ ਨੂੰ ਰਿਸ਼ਤਾ ਆਇਆ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਇੰਨੀ ਖੁਸ਼ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੰਨੀ ਕਿਰਪਾ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਦਰ ਤੋਂ ਹੀ ਵੀ ਸਾਨੂੰ ਰਿਸ਼ਤਾ ਭੇਜਿਆ, ਵੀ ਆਪਣੇ ਦਰ ਤੇ ਹੀ ਮੇਰੀ ਬੇਟੀ ਨੂੰ ਲੈ ਕੇ ਜਾਣਾ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਜ਼ਿਆਦਾ ਕੁਛ ਨਹੀਂ ਕਰ ਸਕਦੀ, ਸਿਰਫ ਤੁਹਾਨੂੰ 4 ਬੰਦਿਆਂ ਨੂੰ, 5 ਨੂੰ ਰੋਟੀ ਪਾਣੀ ਹੀ ਖਵਾ ਸਕਦੀ ਹਾਂ, ਇਸ ਤੋਂ ਵੱਧ ਮੈਂ ਕੁਛ ਨਹੀਂ ਕਰ ਸਕਦੀ। ਪਰ ਖਾਲਸਾ ਜੀ ਉਸ ਪਰਿਵਾਰ ਨੇ ਮਾਤਾ ਜੀ ਕਹਿੰਦੇ ਕਿ ਸਾਨੂੰ ਕਿਹਾ ਕਿ ਅਸੀਂ ਨਾ ਹੀ ਕੁਛ ਖਾਣਾ ਪੀਣਾ, ਨਾ ਹੀ ਕੁਛ ਲੈਣਾ ਆ, ਵੀ ਅਸੀਂ ਜਿਹੜੇ ਕੱਪੜੇ ਨੇ ਕੁੜੀ ਦੇ ਉਹ ਵੀ ਆਪਣੇ ਕੋਲੋਂ ਲਿਆ ਕੇ ਅਸੀਂ ਕੱਪੜੇ ਵੀ ਉਹੀ ਪਵਾ ਕੇ ਅਸੀਂ ਤੁਹਾਡੀ ਕੁੜੀ ਨੂੰ ਲੈ ਕੇ ਜਾਣਾ, ਅਸੀਂ 1 ਰੁਪਈਆ ਵੀ ਨਹੀਂ ਲੈਣਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੇਰੀ ਬੇਟੀ ਦਾ ਰਿਸ਼ਤਾ ਆਉਂਦਾ, 8 ਦਿਨਾਂ ਵਿੱਚ ਗੱਲਬਾਤ ਹੋ ਕੇ 8 ਦਿਨਾਂ ਦੇ ਬਾਅਦ ਕਹਿੰਦੇ ਆਨੰਦ ਕਾਰਜ ਹੋ ਕੇ ਮੇਰੀ ਬੇਟੀ ਦਾ ਵਿਆਹ ਹੋ ਜਾਂਦਾ ਹੈ। ਕਹਿੰਦੇ ਇੰਨਾ ਵਧੀਆ ਘਰ ਪਰਿਵਾਰ ਮਿਲਦਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕਹਿੰਦੇ ਕਿ ਉਹ ਪਰਿਵਾਰ ਰਹਿੰਦਾ ਹੁੰਦਾ ਹੈ। ਮੇਰੀ ਬੇਟੀ ਕਹਿੰਦੇ ਕਿ ਬਹੁਤ ਜ਼ਿਆਦਾ ਖੁਸ਼ ਹੁੰਦੀ ਉਸ ਘਰ ਦੇ ਵਿੱਚ ਕਿ ਮੈਨੂੰ ਇੰਨਾ ਸੋਹਣਾ ਪਰਿਵਾਰ ਮਿਲਿਆ, ਇੰਨਾ ਵਧੀਆ, ਜੋ ਕਿ ਗੁਰੂ ਵਾਲਾ ਏ, ਗੁਰਬਾਣੀ ਦੇ ਨਾਲ ਜੁੜਿਆ ਹੋਇਆ ਤੇ ਸਭ ਤੋਂ ਵੱਡੀ ਗੱਲ ਕਿ ਨਸ਼ੇ ਤੋਂ ਰਹਿਤ ਮਿਲਿਆ। ਜੋ ਚੀਜ਼ ਮਾਤਾ ਜੀ ਕਹਿੰਦੇ ਮੇਰੀ ਬੇਟੀ ਚਾਹੁੰਦੀ ਸੀ।
ਉਹੀ ਕਹਿੰਦੇ ਕਿ ਉਸ ਨੂੰ ਚੀਜ਼ ਮਿਲੀ। ਉਸਨੇ ਕਿਹਾ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਬੇਸ਼ੱਕ ਮੈਨੂੰ ਗਰੀਬ ਪਰਿਵਾਰ ਮਿਲੇ, ਪਰ ਮੈਨੂੰ ਗੁਰੂ ਵਾਲਾ ਨਾਲ ਜੁੜਿਆ ਹੋਇਆ ਪਰਿਵਾਰ ਮਿਲੇ। ਖਾਲਸਾ ਜੀ, ਮਾਤਾ ਜੀ ਕਹਿੰਦੇ 11 ਦਿਨਾਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਇੰਨੀ ਕਿਰਪਾ ਕਲਾ ਵਰਤਾਈ, ਕਹਿੰਦੇ ਮੇਰੀ ਬੇਟੀ ਦੇ ਵਿਆਹ ਦਾ ਕਾਰਜ ਹੋ ਗਿਆ ਤੇ ਪਰਿਵਾਰ ਕਹਿੰਦੇ ਕਿ ਗੁਰੂ ਵਾਲਾ ਮਿਲਿਆ, ਜਿਹੜਾ ਗੁਰਬਾਣੀ ਦੇ ਨਾਲ ਜੁੜਿਆ ਹੈ ਤੇ ਪਰਮਾਤਮਾ ਦੀ ਕਿਰਪਾ ਦੇ ਸਦਕਾ ਸਾਰਾ ਪਰਿਵਾਰ ਅੰਮ੍ਰਿਤਧਾਰੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਜਦੋਂ ਬੇਟੀ ਦਾ ਵਿਆਹ ਦਾ ਕਾਰਜ ਹੋ ਜਾਂਦਾ ਹੈ, ਉਸ ਤੋਂ ਬਾਅਦ ਕਹਿੰਦੇ ਮੈਂ ਆਪਣੇ ਬੇਟੇ ਲਈ ਅਰਦਾਸ ਬੇਨਤੀ ਕਰਨੀ ਆ ਤੇ ਉਸੇ ਤਰ੍ਹਾਂ ਹਰ ਰੋਜ਼ ਜੋਤ ਜਗਾਉਣੀ ਤੇ ਮੂਲ ਮੰਤਰ ਦਾ ਜਾਪ ਕਰਨਾ, ਉਸੇ ਤਰ੍ਹਾਂ ਜਿਵੇਂ ਪਹਿਲਾਂ ਮੈਂ 11 ਦਿਨ ਰੈਗੂਲਰ ਕੀਤਾ ਸੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਉਸੇ ਤਰ੍ਹਾਂ ਪਾਠ ਕਰੀ ਕਿ ਕਹਿੰਦੇ ਮੇਰਾ ਬੇਟਾ ਬਿਲਕੁਲ ਵੀ ਘਰ ਨਹੀਂ ਸੀ ਆਉਂਦਾ ਹੁੰਦਾ, ਜਿਨ੍ਹਾਂ ਮੁੰਡਿਆਂ ਦੇ ਨਾਲ ਰਹਿੰਦਾ ਸੀ ਸਾਰਾ ਦਿਨ ਉਹਨਾਂ ਨਾਲ ਰਹਿਣਾ ਤੇ ਰਾਤ ਨੂੰ ਕਹਿੰਦੇ ਨਸ਼ਾ ਪੱਤਾ ਕਰਕੇ ਦਾਰੂ ਪੀ ਕੇ ਪਤਾ ਨਹੀਂ ਰੋਟੀ ਖਾਣੀ ਵੀ ਕਿ ਨਾ, ਉਹਨਾਂ ਦੇ ਕੋਲ ਹੀ ਉਹਨੇ ਰਹਿਣਾ। 8-8 10-10 ਦਿਨ ਘਰ ਨਾ ਆਉਣਾ, ਆਉਣਾ ਤੇ ਲੜਾਈ ਕਲੇਸ਼ ਪਾ ਕੇ ਪੈਸੇ ਲੈ ਕੇ ਸਾਡੇ ਤੋਂ ਚਲੇ ਜਾਂਦਾ ਸੀ। ਪਰ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ 3-4 ਦਿਨ ਹੋਰ ਅੱਗੇ ਮੂਲ ਮੰਤਰ ਕੀਤਾ, ਅਰਦਾਸ ਬੇਨਤੀ, ਮੂਲ ਮੰਤਰ ਦਾ ਜਾਪ ਕੀਤਾ, ਅਰਦਾਸ ਬੇਨਤੀ ਕੀਤੀ ਤੇ ਜੋਤ ਜਗਾਈ। ਤੇ ਕਹਿੰਦੇ ਜਿਹੜਾ ਮੇਰਾ ਬੇਟਾ ਸੀ, ਕਹਿੰਦੇ ਕਿ ਉਹ ਆਪਣੇ ਆਪ ਹੀ, ਮੈਂ ਉਹਨੂੰ ਕੁਛ ਨਾ ਕਿਹਾ ਕਿ ਤੂੰ ਘਰ ਨਹੀਂ ਆਉਂਦਾ ਜਾਂ ਕਿਸ ਤਰ੍ਹਾਂ, ਉਹ ਆਪਣੇ ਆਪ ਹੀ ਹਰ ਰੋਜ਼ ਘਰ ਆਉਣਾ ਉਹਨੇ ਸ਼ੁਰੂ ਕਰ ਦੇਣਾ। ਘਰ ਆਉਣਾ, ਨਹਾਉਣਾ ਧੋਣਾ ਤੇ ਮੈਨੂੰ ਕਹਿਣਾ ਕਿ ਮੈਨੂੰ ਰੋਟੀ ਪਕਾ ਦਿਓ, ਰੋਟੀ ਖਾ ਕੇ ਤੇ ਉਹਨੇ ਸੌਂ ਜਾਣਾ। ਕਹਿੰਦੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਉਹਨੇ ਬਾਹਰ ਰਹਿਣਾ, ਪਰ ਰਾਤ ਨੂੰ ਹਰ ਰੋਜ਼ ਉਹਨੇ ਘਰ ਆ ਜਾਣਾ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਸੋਚਿਆ ਕਿ ਅੱਜ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਏ ਮੇਰੇ ਤੇ ਘਰ ਪਰਿਵਾਰ ਤੇ ਵੀ, ਕੱਲ੍ਹ ਨੂੰ ਪਰਮਾਤਮਾ ਨੇ ਇਹਨਾਂ ਸਭ ਨਸ਼ਿਆਂ ਤੋਂ ਵੀ ਦੂਰ ਕਰ ਦੇਣਾ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਨੂੰ 10-15 ਦਿਨ ਹੋਰ ਮੈਂ ਮੂਲ ਮੰਤਰ ਦਾ ਜਾਪ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਜੋਤ ਜਗਾਈ ਤੇ ਕਹਿੰਦੇ 15-20 ਦਿਨਾਂ ਦੇ ਵਿੱਚ ਵਿੱਚ ਮੇਰਾ ਜੋ ਬੇਟਾ ਏ ਉਹ ਨਸ਼ਾ ਛੱਡ ਕੇ ਕਹਿੰਦੇ ਉਹਨੇ ਦਸਤਾਰ ਬੰਨ੍ਹਣੀ ਸ਼ੁਰੂ ਕਰਤੀ, ਗੁਰਦੁਆਰਾ ਸਾਹਿਬ ਵੀ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਸਵੇਰੇ ਉੱਠਣਾ, ਚਾਹ ਪਾਣੀ ਪੀਣਾ ਤੇ ਉਸ ਤੋਂ ਬਾਅਦ ਦੇ ਵਿੱਚ ਇਸ਼ਨਾਨ ਕਰਕੇ ਤੇ ਕਹਿੰਦੇ ਮੇਰੇ ਨਾਲ ਮੈਨੂੰ ਕਹਿਣਾ ਮਾਤਾ ਚੱਲ ਗੁਰਦੁਆਰਾ ਸਾਹਿਬ ਚੱਲੀਏ, ਦਸਤਾਰ ਬੰਨ੍ਹਣੀ ਤੇ ਗੁਰਦੁਆਰਾ ਸਾਹਿਬ ਜਾਣਾ। ਗੁਰਦੁਆਰਾ ਸਾਹਿਬ ਤੋਂ ਜਾ ਕੇ ਆ ਕੇ ਕਹਿੰਦੇ ਕਿ ਉਹ ਇੱਕ ਕੱਪੜਿਆਂ ਵਾਲੀ ਸ਼ੌਪ ਤੇ ਲੱਗਿਆ, ਉੱਥੇ ਫਿਰ ਉਹਨੇ ਆਪਣੇ ਕੰਮ ਤੇ ਜਾਣਾ, ਉੱਥੋਂ ਘਰੇ ਆਉਣਾ ਤੇ ਸ਼ਾਮ ਨੂੰ ਕਹਿੰਦੇ ਕਿ ਗੱਲਾਂ ਬਾਤਾਂ ਕਰਨੀਆਂ, ਰੋਟੀ ਪਾਣੀ ਖਾਣਾ ਤੇ ਪੈ ਜਾਣਾ। ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੇਰੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣ ਤੇ ਨਾਲ ਮੂਲ ਮੰਤਰ ਦਾ ਹੀ ਕਹਿੰਦੇ ਮੈਂ ਜਾਪ ਕਰ ਸਕਦੀ ਸੀ, ਉਹੀ ਮੈਂ ਜਾਪ ਕੀਤਾ ਤੇ ਮੇਰੇ ਦੋਨਾਂ ਬੱਚਿਆਂ ਦੇ ਕਾਰਜ ਜੋ ਸਫਲ ਹੋ ਗਏ। ਮੇਰਾ ਬੇਟਾ ਨਸ਼ਿਆਂ ਤੋਂ ਦੂਰ ਹੋਇਆ ਤੇ ਘਰ ਦੇ ਵਿੱਚ ਉਸਨੇ ਰਹਿਣਾ ਸ਼ੁਰੂ ਕੀਤਾ, ਜਿਹੜਾ ਘਰ ਦੇ ਨੇੜੇ ਆਉਂਦਾ ਹੀ ਨਹੀਂ ਸੀ। ਮਾਤਾ ਜੀ ਕਹਿੰਦੇ ਘਰ ਆਉਣਾ ਉਹਨੂੰ ਇੰਨੀ ਨਫ਼ਰਤ ਲੱਗਦੀ ਸੀ। ਤੇ ਕਹਿੰਦੇ ਉਹ ਹੁਣ ਮੇਰੇ ਨਾਲ ਰਹਿੰਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਸਨੇ ਦਸਤਾਰ ਵੀ ਬੰਨ੍ਹਣੀ ਸ਼ੁਰੂ ਕਰ ਦਿੱਤੀ ਹੈ, ਕੇਸ ਵੀ ਰੱਖ ਲਏ ਨੇ ਤੇ ਬੇਟੀ ਦੇ ਲਈ ਵੀ ਕਹਿੰਦੇ ਘਰ ਪਰਿਵਾਰ ਵਧੀਆ ਮਿਲਿਆ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਵੀ ਆਪਣੇ ਘਰ ਦੇ ਵਿੱਚ ਸੁਖੀ ਏ। ਤੋ ਇਸ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਡੇ ਪਰਿਵਾਰ ਤੇ ਕਿਰਪਾ ਹੋਈ ਤੇ ਸਾਡੇ ਰੁਕੇ ਹੋਏ ਕਾਰਜ ਜੋ ਸਫਲ ਹੋਏ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਦੂਰ ਹੋਇਆ ਤੇ ਘਰ ਦੇ ਵਿੱਚ ਖੁਸ਼ੀਆਂ ਆਈਆਂ। ਸੋ ਖਾਲਸਾ ਜੀ, ਇਹ ਸੀ ਮਾਤਾ ਜੀ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾਈ ਰੱਖਣੀ, ਸਭਨਾਂ ਦੇ ਘਰ ਹੱਸਦੇ ਵਸਦੇ ਰੱਖਣੇ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਸਫਲ ਕਰਨੇ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।